ਬਹੁਤ ਬਹੁਤ ਸਵਾਗਤ ਦੋਸਤੋ। ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੁਹੱਲਾ ਕਲੀਨਿਕ ਜਿਹੜਾ ਬੱਸ ਸਟੈਂਡ ਦੇ ਕੋਲ ਆ, ਉਸ ਦੇ ਬਾਹਰੋਂ ਰਾਤੀ ਜਿਹੜਾ ਵਾ ਉਹ ਚੋਰ ਕੰਪਰੈਸਰ ਜਿਹੜਾ ਲਾ ਕੇ ਜਿਹੜਾ ਇੱਥੋਂ ਲੈ ਗਏ ਆ। ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਅਸੀਂ। ਇਹ ਜਲੰਧਰ ਬੱਸ ਸਟੈਂਡ ਦੇ ਕੋਲ ਇੱਕ ਆਮ ਆਦਮੀ ਕਲੀਨਿਕ ਆ। ਜਦੋਂ ਅਸੀਂ ਸਟਾਫ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਅਸੀਂ ਸੀਨੀਅਰ ਨੂੰ ਦੱਸਤਾ ਵਾ ਜਿਹੜੀ ਚੋਰੀ ਹੋਈ ਆ, ਪਰ ਅਸੀਂ ਆਪ ਜਿਹੜੀ ਬਾਈਟ ਵਗੈਰਾ ਨਹੀਂ ਦੇ ਸਕਦੇ। ਇਹ ਜਲੰਧਰ ਦੀਆਂ ਆਮ ਆਦਮੀ ਕਲੀਨਿਕ ਦੀਆਂ ਜਿਹੜੀਆਂ ਤਸਵੀਰਾਂ ਵਾ, ਇਸ ਜਗ੍ਹਾ ਦੇ ਉੱਤੋਂ ਜਿਹੜਾ ਵਾ ਉਹ ਕੰਪਰੈਸਰ ਜਿਹੜਾ ਏਸੀ ਦੇ ਕੰਪਰੈਸਰ ਜਿਹੜਾ ਲਾ ਕੇ ਉਹ ਚੋਰ ਜਿਹੜੇ ਲੈ ਗਏ ਆ। ਤੇ ਪ੍ਰਸ਼ਾਸਨ ਦੇ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਲਾ ਲਾ ਕੇ ਜਿਹੜਾ ਕਲੀਨਿਕ ਨੂੰ ਜਿਹੜਾ ਇੱਥੋਂ ਨਿਕਲ ਚੁੱਕਿਆ। ਉਹ ਕਹਿ ਰਹੇ ਕਿ ਅਸੀਂ ਆਪਣੇ ਡਾਕਟਰਾਂ ਨੂੰ ਜਿਹੜੇ ਜਿਹੜੀ ਜਾਣਕਾਰੀ ਦਿੱਤੀ ਆ, ਹਜੇ ਇਹਨਾਂ ਵੱਲੋਂ ਕੋਈ ਵੀ ਕੰਪਲੇਂਟ ਜਿਹੜੀ ਆ ਉਹ ਥਾਣੇ ਦੇ ਵਿੱਚ ਜਿਹੜੀ ਨਹੀਂ ਲਿੱਤੀ ਗਈ ਆ, ਨਾ ਦਿੱਤੀ ਗਈ ਆ, ਨਾ ਕੋਈ ਕੰਪਲੇਂਟ ਕੀਤੀ ਗਈ ਆ। ਉਹ ਕਹਿੰਦੇ ਸੀਨੀਅਰ ਅਧਿਕਾਰੀਆਂ ਨੂੰ ਅਸੀਂ ਆਪਣੇ ਦੱਸਤਾ। ਡਾਕਟਰ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਮੈਂ ਹਾਈ ਕੋਰਟ ਦੇ ਵਿੱਚ ਆ ਤੇ ਆ ਕੇ ਜਿਹੜੀ ਅਸੀਂ ਰੂਟੀਨ ਦੇ ਵਿੱਚ ਕੰਪਲੇਂਟ ਜਿਹੜੀ ਅਸੀਂ ਪਾਵਾਂਗੇ। ਇਸ ਜਗ੍ਹਾ ਦੇ ਉੱਤੋਂ ਜਿਹੜੇ ਆ ਉਹ ਕੰਪਰੈਸਰ ਜਿਹੜੇ ਚੋਰ ਆ ਉਹ ਰਾਤ ਨੂੰ ਜਿਹੜਾ ਉਹ ਲਾ ਕੇ ਜਿਹੜਾ ਉਹ ਰਫੂ ਚੱਕਰ ਜਿਹੜੇ ਹੋ ਗਏ ਆ। ਇਹ ਜਲੰਧਰ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ ਸੀ, ਇੱਥੋਂ ਚੋਰਾਂ ਨੇ ਰਾਤ ਨੂੰ ਇੱਥੋਂ ਏਸੀ ਲਾ ਕੇ ਜਿਹੜਾ ਉਹ ਲੈ ਚੁੱਕੇ ਆ। ਡਾਕਟਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ
ਭਾਈ ਮੈਂ ਦੇਖਣ ਦਾ ਅਜੇ ਇੱਥੇ ਸਵੇਰ ਦੇ ਘੁੰਮਦੇ ਨੇ।
ਤੇ ਚੋਰੀ ਜਦੋਂ ਹੋਈ ਤੁਸੀਂ ਪ- ਪਤਾ ਲੱਗਾ ਤੁਹਾਨੂੰ ਚੋਰੀ ਹੋਈ?
ਚੋਰੀ ਹੈ ਤੇ ਸਾਨੂੰ ਇੱਥੇ ਇੱਥੇ ਪਿਆ ਨਹੀਂ।
ਅੱਛਾ ਜੀ।
ਕੈਮਰੇ ਨਾਲ ਲਈਓ ਭਰਾਵਾ।
ਤੇ ਅੰਕਲ ਹੁਣ ਕਹਿ ਰਹੇ ਕੁਝ ਜਵਾਬ ਨਹੀਂ ਦੇਣਾ ਚਾਹੁੰਦੇ ਆ। ਤੇ ਆਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਹੁਣ ਇੱਕ ਐਡੀ ਵੱਡੀ ਸ਼ਰਮਸਾਰ ਕਰਨ ਵਾਲੀ ਗੱਲ ਹੈ, ਇੱਕ ਸਰਕਾਰੀ ਬਿਲਡਿੰਗ ਜਿਹੜੀ ਬਣੀ ਹੋਈ ਆ, ਉਸ ਦੇ ਵਿੱਚੋਂ ਚੋਰਾਂ ਨੇ ਜਿਹੜਾ ਆਪਣਾ ਉਹ ਹੱਥ ਸਾਫ਼ ਕਰ ਦਿੱਤਾ ਵਾ। ਤੇ ਜਿਹੜੇ ਡਾਕਟਰ ਬੈਠੇ ਸੀ, ਮੈਮ ਦਾ ਇਹੀ ਕਹਿਣਾ ਵਾ ਕਿ ਮੈਂ ਕੋਈ ਵੀ ਜਵਾਬ ਨਹੀਂ ਦੇ ਸਕਦੀ, ਜਿਹੜੇ ਸਾਡੇ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲ ਕਰਨ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਅਸੀਂ ਉਹਨਾਂ ਦੇ ਨਾਲ ਵੀ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੇ ਅਸੀਂ ਰੂਟੀਨ ਚੈਕਿੰਗ ਜਿਹੜੀ ਕਰਾਂਗੇ, ਅਸੀਂ ਹਾਈ ਕੋਰਟ ਦੇ ਵਿੱਚ ਆ, ਸਾਨੂੰ ਕੋਈ ਕੰਪਲੇਂਟ ਆਏਗੀ ਅਸੀਂ ਉਸ ਦੀ ਜਿਹੜੀ ਤਫਤੀਸ਼ ਕਰਾਂਗੇ। ਤੇ ਹੁਣ ਇਹਨਾਂ ਵੱਲੋਂ ਕੋਈ ਵੀ ਕੰਪਲੇਂਟ ਜਿਹੜੀ ਇਸ ਟਾਈਮ ਥਾਣੇ ਵੀ ਜਿਹੜੀ ਆ ਉਹ ਨਹੀਂ ਦਿੱਤੀ ਗਈ। ਇਹ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੁਹੱਲਾ ਕਲੀਨਿਕ ਦੀਆਂ ਤਸਵੀਰਾਂ ਵਾ ਜਲੰਧਰ ਦੀਆਂ, ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਦੇ ਬਿਲਕੁਲ ਨਾਲ ਹੈ ਮੁਹੱਲਾ ਕਲੀਨਿਕ। ਜਿਹੜਾ ਚੋਰ ਆ ਇੱਥੋਂ ਕੰਪਰੈਸਰ ਜਿਹੜੇ ਆ ਇਹ ਰਫੂ ਚੱਕਰ ਹੋ ਗਏ ਲਾ ਕੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਸ਼ਰਮਸਾਰ ਕਰਨ ਵਾਲੀ ਗੱਲ ਆ ਕਿ ਚੋਰਾਂ ਦੇ ਹੌਸਲੇ ਕਿੰਨੇ ਜਿਹੜੇ ਆ ਉਹ ਬੁਲੰਦ ਹੋ ਚੁੱਕੇ ਆ। ਤੇ ਇਹ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਆਮ ਆਦਮੀ ਕਲੀਨਿਕ ਜਿਹੜਾ ਬੱਸ ਸਟੈਂਡ ਦੇ ਕੋਲ ਬਣਿਆ ਹੋਇਆ, ਇਹ ਤਸਵੀਰਾਂ ਉੱਥੇ ਦੀਆਂ ਦਿਖਾ ਰਹੇ ਹਾਂ ਤੁਹਾਨੂੰ। ਇਹ bhagwantmann ਜੀ ਦਾ ਇੱਕ ਕਲੀਨਿਕ ਬਣਾਇਆ ਹੋਇਆ ਤੇ ਇਹਦੇ ਅੰਦਰੋਂ ਜਿਹੜੇ ਦੋ ਕੰਪਰੈਸਰ ਲੱਗੇ, ਦੋ ਦੋ ਸੀਗੇ, ਇੱਕ ਉਤਾਰ ਲਿਆ ਉਹਨਾਂ ਨੇ, ਇੱਕ ਉਤਾਰ ਕੇ ਜਿਹੜਾ ਕੰਪਰੈਸਰ ਇੱਥੋਂ ਲੈ ਗਏ ਸੀਗੇ ਤੇ ਦੂਸਰਾ ਕੰਪਰੈਸਰ ਜਿਹੜਾ ਉਤਾਰ ਕੇ ਬਾਹਰ ਸਿੱਟ ਗਏ ਸੀ, ਉਹਨਾਂ ਕੋਲ ਲਿਜਾ ਨਹੀਂ ਹੋਇਆ। ਇਹ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ ਕਲੀਨਿਕ ਹੈ, ਇਸ ਦੇ ਬਾਹਰੋਂ ਜਿਹੜਾ ਵਾ ਚੋਰ ਜਿਹੜੇ ਆ ਉਹ ਕੰਪਰੈਸਰ ਜਿਹੜਾ ਚੋਰੀ ਕਰਕੇ ਜਿਹੜਾ ਇੱਥੋਂ ਲੈ ਚੁੱਕੇ ਆ। ਆਹ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ ਫੋਟੋਆਂ। ਆ ਤੁਸੀਂ ਦੇਖ ਸਕਦੇ ਹੋ, ਛੋਟੀ ਜੀ ਗਲੀ ਦੇ ਵਿੱਚ ਦੋ ਪਿੱਛੇ ਪਿੱਲਰ ਉਹ ਬਣੇ ਹੋਏ ਆ ਲੋਹੇ ਦੇ ਐਂਗਲ, ਉਹਨਾਂ ਦੇ ਉੱਤੇ ਜਿਹੜੇ ਕੰਪਰੈਸਰ ਲੱਗੇ ਹੋਏ ਸੀ। ਇੱਕ ਕੰਪਰੈਸਰ ਜਿਹੜਾ ਦੋਨੇ ਉਤਾਰ ਲਏ ਸੀ ਉਹਨਾਂ ਨੇ ਤੇ ਉਸ ਤੋਂ ਬਾਅਦ ਇੱਕ ਕੰਪਰੈਸਰ ਜਿਹੜਾ ਉਹ ਉਤਾਰ ਕੇ ਲੈ ਗਏ ਤੇ ਦੂਸਰਾ ਕੰਪਰੈਸਰ ਜਿਹੜਾ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਬਾਹਰ ਜਿਹੜਾ ਉਹ ਸਿੱਟ ਕੇ ਜਿਹੜਾ ਚਲ ਗਏ ਸੀਗੇ। ਤੇ ਕਿੱਡੀ ਸ਼ਰਮਸਾਰ ਕਰਨ ਵਾਲੀ ਗੱਲ ਆ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲੰਧਰ ਦੇ ਆਮ ਆਦਮੀ ਕਲੀਨਿਕ ਦੀਆਂ। ਚੋਰਾਂ ਦੇ ਕਿੰਨੇ ਹੌਸਲੇ ਬੁਲੰਦ ਹੋ ਗਏ ਆ ਕਿ ਸੀਸੀਟੀਵੀ ਕੈਮਰੇ ਵੀ ਸ਼ਾਇਦ ਇੱਥੇ ਨਹੀਂ ਲੱਗੇ ਹੋਏ ਆ, ਸੀਸੀਟੀਵੀ ਕੈਮਰੇ ਵੀ ਕਿਤੇ ਵੀ ਜਿਹੜੇ ਆ ਉਹ ਨਜ਼ਰ ਨਹੀਂ ਆ ਰਹੇ ਆ। ਇੱਕ ਸਰਕਾਰੀ ਬਿਲਡਿੰਗ ਆ, ਦਵਾਈਆਂ ਲੈ ਕੇ ਜਾਂਦੇ ਆ ਲੋਕੀ, ਕਿੰਨੀ ਸ਼ਰਮਸਾਰ ਕਰਨ ਵਾਲੀ ਗੱਲ ਆ। ਇਹ ਤਸਵੀਰਾਂ ਤੁਹਾਨੂੰ ਜਲੰਧਰ ਦੇ ਬੱਸ ਸਟੈਂਡ ਦੇ ਦਿਖਾ ਰਹੇ ਆ, ਆਮ ਆਦਮੀ ਕਲੀਨਿਕ ਦੇ ਅੰਦਰ ਦੀਆਂ ਦਿਖਾ ਰਹੇ ਆ। ਆਹ ਦੇਖ ਸਕਦੇ ਹੋ ਤੁਸੀਂ ਪਿਛਲੀ ਸਾਈਡ ਜਿਹੜੇ।